ਸਵੇਰ ਦੀ ਸੈਰ ਦੇ ਨਜ਼ਾਰੇ ਦਿਖਾਉਣੇ ਦੋਸਤੋ ਤੁਹਾਨੂੰ ਇਹ। ਦੇਖ ਲਓ ਕਿੰਨਾ ਵਧੀਆ ਮਾਹੌਲ ਆ, ਪਾਣੀ ਵਗਦਾ, ਪੰਛੀ।
ਵਗਦੀਆਂ ਨਹਿਰਾਂ ਤੇ ਸੂਏ, ਸੂਏ ਨਹਿਰਾਂ ਵਗਦੀਆਂ। ਤੇ ਆ ਦੇਖੋ, ਰਸਤੇ 'ਚ ਤੁਹਾਨੂੰ ਪੰਛੀ, ਬੱਤਖਾਂ, ਗਟਾਰਾਂ, ਘੁੱਗੀਆਂ, ਕਿੰਨਾ ਕੁਛ ਦਿਸੂ ਦੇਖਣ ਨੂੰ। ਤੇ ਅੱਗੇ ਤੁਹਾਨੂੰ ਵੱਡੀਆਂ ਝਾਲਾਂ ਵੀ ਦਿਖਾਵਾਂਗੇ, ਉਹ 'ਚ ਮੱਛੀਆਂ ਵੀ ਦਿਖਾਵਾਂਗੇ ਜੀ ਕੋਸ਼ਿਸ਼ ਹੋਊ ਜੀ। ਤੁਸੀਂ ਆਹ ਦੇਖੋ, ਨਹਿਰ 'ਚ ਵੀ ਫਿਰਦੀਆਂ, ਬਾਹਰ ਵੀ ਭੱਜੀਆਂ ਫਿਰਦੀਆਂ, ਇਹ ਲੈਂਦੇ ਆ ਨਜ਼ਾਰੇ ਪੰਛੀ। ਤੇ ਇੱਥੇ ਤੁਸੀਂ ਚਹਿਚਹਾਟ ਦੇਖਿਓ ਸਵੇਰ ਦੀ ਕਿੰਨੀ ਜ਼ਿਆਦਾ ਸੋਹਣੀ ਆ, ਪੰਛੀਆਂ ਦੀਆਂ ਆਵਾਜ਼ਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਸਵੇਰ ਦੀ ਸੈਰ ਦੇ ਨਾਲ ਨਾ ਇੱਥੇ ਸਾਰੇ ਦਿਨ ਦੀ ਭੱਜ ਨੱਠ, ਹੋਰਨ, ਰੌਲਾ ਰੱਪਾ, ਉਹ ਸਾਰੇ ਕੁਛ ਤੋਂ ਬੰਦੇ ਨੂੰ ਉਹ ਮਿਲਦੀ ਆ। ਜਾਂ ਤਾਂ ਦੇਖੋ ਕਾਟੋ ਫਿਰਦੀ ਆ, ਆਹ ਭੱਜੀ ਫਿਰਦੀ ਆ ਕਾਟੋ। ਐ ਐ ਸਾਰਾ ਕੁਛ ਵੱਖੋ ਵੱਖਰਾ ਤੁਹਾਨੂੰ ਮਿਲੂ। ਤੇ ਆ ਭੱਜ ਲਈ, ਆ ਦੇਖੋ, ਮੈਨੂੰ ਦੇਖ ਕੇ ਭੱਜ ਗਈ ਵੀ ਹੁਣ ਫੜ ਨਾ ਲਵੇ ਪਤਾ ਨਹੀਂ। ਆਹ ਦੇਖੋ, ਆਵਾਜ਼ਾਂ ਸੁਣੋ ਤੁਸੀਂ, ਕਿੰਨੀਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ ਆ ਰਹੀਆਂ ਪੰਛੀਆਂ ਦੀਆਂ। ਆਹਾ, ਮੈਂ ਕੁਝ ਦਿਨ ਪਹਿਲਾਂ ਵੀ ਦਿਖਾਇਆ ਸੀ ਕੁੱਲੀ, ਦੇਖੋ ਨਰਸਰੀ ਆ, ਨਰਸਰੀ ਦੇ ਵਿੱਚ ਇੱਕ ਝੌਂਪੜੀ ਵਾਂਗ ਪਈ ਹੋਈ ਹੈ ਕੁੱਲੀ, ਜਿਹੜੀ ਬੜੀ ਵਧੀਆ ਲੱਗਦੀ ਹੈ ਹਨਾ। ਇੱਥੇ ਹਰ ਇੱਕ ਸਵੇਰ ਸਮੇਂ ਵੱਖੋ ਵੱਖਰੀ ਚੀਜ਼ ਦਿਖਣੀ ਆ। ਈਵਨ ਕਿ ਇੱਥੋਂ ਹੁਣ ਅੱਵਲ ਤਾਂ ਪੰਛੀਆਂ ਦੀਆਂ ਆਵਾਜ਼ਾਂ ਸੁਣੋ ਕਿੰਨੀਆਂ ਸੋਹਣੀਆਂ ਲੱਗਦੀਆਂ। ਫਿਰ ਇਹ ਤੋਂ ਬਾਅਦ ਨਾ ਤੁਸੀਂ ਇਹ ਦੇਖਿਓ ਵੀ ਇੱਥੋਂ ਤੁਹਾਨੂੰ ਹੁਣ ਕੰਮਾਂ 'ਤੇ ਜਾਂਦੇ ਪੰਛੀ ਵੀ ਦਿਸਣਗੇ, ਜਿਵੇਂ ਇਨਸਾਨ ਜਾਂਦਾ ਨਾ ਹਰ ਇੱਕ ਆਪੋ ਆਪਦੇ ਕੰਮਾਂ 'ਤੇ। ਆਹ ਥੋੜ੍ਹੇ ਟਾਈਮ ਤੱਕ ਤੁਹਾਨੂੰ ਮੈਂ ਦਿਖਾਊਂਗਾ ਇੱਥੋਂ ਦੀ ਲੰਘਦੇ ਪੰਛੀ ਜਿਹੜੇ ਆਪੋ ਆਪਦੇ ਕੰਮਾਂ 'ਤੇ ਜਾਂਦੇ ਆ, ਸ਼ਾਮ ਸਮੇਂ ਵਾਪਿਸ ਆਉਂਦੇ ਹੁੰਦੇ ਆ, ਸਵੇਰ ਸਮੇਂ ਕੰਮਾਂ 'ਤੇ ਜਾਂਦੇ ਹੁੰਦੇ ਆ। ਇੱਧਰ ਨਹਿਰ ਆ ਗਈ, ਅੱਗੇ ਨਹਿਰ ਦੀਆਂ ਝਾਲਾਂ ਨੇ। ਆਹ ਬੱਤਖਾਂ ਫਿਰਦੀਆਂ ਦੇਖੋ, ਬਾਹਰ ਵੀ ਮੁਰਗਾਈਆਂ ਜਿਹੀਆਂ। ਆ ਭੱਜ ਗਈ। ਕੱਚਾ ਬਾਹਾ, ਉਧਰਲੇ ਪਾਸੇ ਗਰਾਊਂਡ ਆ ਗਈ, ਇੱਧਰਲੇ ਪਾਸੇ ਨਹਿਰ ਆ ਗਈ, ਵਿੱਚ ਦਰਖਤ ਆ ਗਏ। ਦਰਖਤ ਵੀ ਬਹੁਤ ਵੱਡੇ ਵੱਡੇ ਆ, ਪੁਰਾਣੇ ਨੇ ਕਿਉਂਕਿ। ਆਹ ਦੇਖੋ ਪੰਛੀ ਸੜਕਾਂ ਤੇ ਆ ਪਹਿਿਆਂ ਤੇ ਐਂ ਭੱਜੇ ਫਿਰਦੇ ਆ ਪੰਛੀ।
ਕਿਤੇ ਕੋਈ ਕਬੂਤਰ ਮਿਲ ਜਾਂਦਾ, ਕਿਤੇ ਕੋਈ ਗਟਾਰ ਮਿਲ ਜਾਂਦੀ ਆ, ਕਦੇ ਮੁਰਗਾਈ ਮਿਲ ਜਾਂਦੀ ਆ, ਕਿਤੇ ਕੋਈ ਆਹ ਕਾਟੋ ਤੁਰੀ ਫਿਰਦੀ ਆ, ਹਨਾ। ਵੱਖੋ ਵੱਖਰੇ ਐ ਹਰ ਇੱਕ ਚੀਜ਼। ਪਰ ਸਮਾਂ ਬੜਾ ਵਧੀਆ ਹੁੰਦਾ ਇਹ ਤੇ ਸਭ ਤੋਂ ਵਧੀਆ ਗੱਲ ਆ ਪਾਣੀ ਦੀ ਖੁਸ਼ਬੂ ਇੰਨੀ ਸੋਹਣੀ ਆਉਂਦੀ ਆ ਸਵੇਰੇ ਸਵੇਰੇ, ਹਨਾ। ਆਸੇ ਪਾਸੇ ਦਰਖਤਾਂ ਕਾਰਨ ਅੱਗੇ ਨਹਿਰ ਦੀਆਂ ਝਾਲਾਂ ਆ ਜਾਣਗੀਆਂ, ਵੱਡੀਆਂ ਝਾਲਾਂ, ਜਿੱਥੇ ਖੜਕਾ ਵੀ ਜ਼ਿਆਦਾ ਝਾਲਾਂ ਦਾ ਤੇ ਪਰ ਪਾਣੀ ਵੱਧਦਾ ਨਹੀਂ, ਤਾਰੀਆਂ ਲਾਉਂਦੀਆਂ ਮੱਛੀਆਂ ਵੀ ਦੀਂਹਦੀਆਂ ਹੁੰਦੀਆਂ ਨੇ ਹਮੇਸ਼ਾ। ਬੜਾ ਵਧੀਆ ਦ੍ਰਿਸ਼ ਆ ਸਵੇਰ ਦੇ ਸਮੇਂ ਸੈਰ ਦਾ। ਉਹ ਉੱਧਰੋਂ ਸੂਰਜ ਚੜ੍ਹਦਾ ਵੀ ਦਿਸੂਗਾ ਤੁਹਾਨੂੰ, ਉਹ ਵੀ ਦਿਖਾਊਂਗਾ ਮੈਂ। ਜਿਵੇਂ ਲੋਕ ਸਨਸੈਟ ਦੇਖਦੇ ਹੁੰਦੇ ਆ ਨਾ, ਉਵੇਂ ਸੂਰਜ ਨਿਕਲਣ ਵਾਲਾ ਦ੍ਰਿਸ਼ ਵੀ ਬੜਾ ਸੋਹਣਾ ਹੁੰਦਾ। ਦੇਖੋ ਕਿੰਨੇ ਸੋਹਣੇ ਦਰਖਤ ਨੇ ਨਹਿਰ ਦੇ ਕਿਨਾਰੇ, ਜਿਹੜੇ ਪਤਾ ਹੀ ਨਹੀਂ ਕਿੰਨੇ ਪੁਰਾਣੇ ਨੇਗੇ। ਆ ਜਾਂਦੀਆਂ ਇੱਥੇ ਝਾਲਾਂ, ਇੱਥੇ ਵੀ ਖੜਕਾ ਤੁਹਾਨੂੰ ਸੁਣਨਾ ਸ਼ੁਰੂ ਹੋ ਗਿਆ ਹੋਊਗਾ। ਆਹ ਦੇਖੋ ਪੰਛੀ ਵਿਚਾਲੇ ਪਹਿਆਂ ਦੇ ਤੁਰੇ ਫਿਰਦੇ ਆ, ਵੰਨ ਸੁਵੰਨੇ ਪੰਛੀ ਦੀਂਹਦੇ। ਇੱਕ ਉਹ ਫਿਰਦਾ, ਉਹ ਕਹਿੰਦੇ ਉਸ ਦਿਨ ਵੀ ਦਿਖਾਇਆ ਸੀ ਲੰਬੀ ਜਿਹੀ ਪੂਛ ਵਾਲਾ, ਬਾਹਰਲੀਆਂ ਕੰਟਰੀਆਂ ਚੋਂ ਆਇਆ ਹੋਇਆ ਕਹਿੰਦੇ ਪੰਛੀ, ਹੁਣ ਤਾਂ ਇੱਧਰ ਦਾ ਹੀ ਬਣ ਗਿਆ। ਆਹ ਦੇਖੋ ਆਹ ਫਿਰਦੀਆਂ ਪੰਛੀ, ਦੇਖੋ ਕਿ ਵਿੱਚ ਹੀ ਕੋਇਲ ਦੀ ਆਵਾਜ਼, ਵਿੱਚ ਹੀ ਚਿੜੀਆਂ ਦੀ, ਤੋਤਿਆਂ ਦੀਆਂ ਕਿੰਨੀਆਂ ਆਵਾਜ਼ਾਂ ਆ ਰਹੀਆਂ ਨੇ। ਆਹ ਸਾਹਮਣੇ ਸਾਡਾ ਪਿੰਡ ਰੱਲੇ ਦਾ, ਸਿੱਖਣ ਲਈ ਆਓ ਤੇ ਸੇਵਾ ਲਈ ਜਾਓ। ਆਹ ਦੇਖੋ ਸ਼ੋਰ ਵੀ ਬਹੁਤ ਜ਼ਿਆਦਾ। ਉਹ ਦੇਖੋ ਕਿੱਥੋਂ ਨਿਕਲ ਗਿਆ ਆ ਝਾਲਾਂ ਚੋਂ। ਹੂੰ ਆਹ ਦੇਖੋ ਬੜਾ ਵਧੀਆ ਨਜ਼ਾਰਾ ਸਵੇਰ ਸਮੇਂ ਦਾ। ਆਹ ਪੰਛੀ ਫਿਰਦੇ ਨੇ, ਆਹ ਫਿਰਦੇ ਨੇ ਨਹਿਰ ਨਹਿਰ ਕਿਨਾਰੇ ਵੀ। ਇਧਰੋਂ ਆਹ ਦੇਖੋ ਸੂਰਜ ਚੜ੍ਹ ਕੇ ਆਉਣਾ, ਦੀਂਹਦੇ ਆ ਨਾ ਰੋਸ਼ਨੀ। ਇੱਧਰਲੇ ਪਾਸੋਂ ਸੂਰਜ ਆਊਗਾ ਚੜ੍ਹ ਕੇ, ਸਾਰਾ ਪਹਾੜ।
ਬੜਾ ਵਧੀਆ। ਆਹ ਦੇਖੋ ਕਬੂਤਰ ਉੱਡੇ ਫਿਰਦੇ। ਹੁਣ ਹੀ ਕਿਤੇ ਨਾ ਕਿਤੇ ਕੰਮ ਤੇ ਜਾਣ ਵਾਲੇ ਪੰਛੀ ਵੀ ਦਿਸਣਗੇ ਤੁਹਾਨੂੰ, ਉਹ ਵੀ ਦਿਖਾਊਂਗਾ। ਉਹ ਬੰਦਾ ਕੰਮ ਕਰਦਾ ਫਿਰਦਾ। ਨਹਿਰ ਕਿਨਾਰੇ ਬੀਜਿਆ ਹੋਇਆ ਸਮਾਨ। ਉਹ ਦੇਖੋ ਭੱਜਿਆ ਜਾਂਦਾ ਤੋਤਾ। ਸਭ ਐ ਆਪੋ ਆਪਦੇ ਕੰਮਾਂ ਤੇ ਜਾਣਗੇ। ਹੈਲੋ ਹੈਲੋ ਜੀ, ਕਿਵੇਂ ਠੀਕ ਹੋ? ਸਵੇਰ ਦੀ ਸੁੰਦਰਤਾ। ਆਹ ਦੇਖੋ, ਆਹ ਪੰਛੀ ਹੈ, ਇਹ ਕਹਿੰਦੇ ਬਾਹਰੋਂ ਆਇਆ ਗਾ। ਆਹ ਬੈਠਾ, ਆਹ ਬੈਠਾ। ਇਹ ਲੰਬੀ ਜਿਹੀ ਪੂਛ ਵਾਲਾ ਨਹਿਰ ਤੇ ਹੀ ਰਹਿੰਦਾ ਇਹ ਜ਼ਿਆਦਾਤਰ, ਦਿਨ ਨੂੰ ਵੀ ਰਾਤ ਨੂੰ ਵੀ। ਆ ਦੇਖੋ, ਵੰਨ ਸਵੰਨੇ ਪੰਛੀ ਬਹੁਤ ਆਉਂਦੇ ਆ। ਆਹ ਦੇਖੋ, ਐ ਸੈਰਾਂ ਪ੍ਰੈਕਟਿਸਾਂ ਨਹਿਰ ਕਿਨਾਰੇ ਐਂ ਕਰਦੇ ਆ ਨੌਜਵਾਨ ਮੁੰਡੇ। ਤੇ ਸਭ ਤੋਂ ਵੱਡੀ ਗੱਲ ਆ ਦੇਖੋ, ਇੱਥੇ ਲੋਕ ਲੰਘਦੇ ਵੜਦੇ ਦਾਣੇ ਪਾਉਂਦੇ ਨੇ। ਆਹ ਦੇਖੋ, ਇੱਥੇ ਦਾਣੇ ਚੁਗਦੇ ਆ ਪੰਛੀ। ਇਹ ਊਂ ਆਹ ਜਗ੍ਹਾ ਤੇ ਪਾਉਂਦੇ ਹੁੰਦੇ ਆ, ਇੱਥੇ ਇਹ ਇੱਥੇ ਬਹਿ ਜਾਂਦੇ ਨੇਗੇ। ਕਿੱਥੋਂ ਭਾਜੀ? ਇਹ ਹੈਗਾ ਜੀ ਪਿੰਡ ਰੱਲਾ, ਜ਼ਿਲ੍ਹਾ ਮਾਨਸਾ, ਪੰਜਾਬ। ਪੰਜਾਬ ਦੇ ਵਿੱਚ ਡਿਸਟ੍ਰਿਕਟ ਮਾਨਸਾ ਤੇ ਪਿੰਡ ਰੱਲਾ ਜੀ। ਸੁੰਦਰਤਾ ਪਿੰਡ ਦੀ ਦਿਖਾ ਰਹੀ ਸੀ। ਸੈਰ ਕਰਨ ਆਉਣਾ ਹੁੰਦਾ ਮੈਂ ਤਾਂ ਫਿਰ live ਹੋ ਜਾਂਦਾ ਹੁੰਦਾ। ਜਿੱਥੇ ਇਹ ਵੱਡੀ ਨਹਿਰ ਜਾਂਦੀ ਹੈ ਇੱਕ, ਇਹਦੇ ਚੋਂ ਦੋ ਰਜਵਾਹੇ, ਯਾਨੀ ਕਿ ਪਿੰਡਾਂ ਵਾਲੀ ਭਾਸ਼ਾ 'ਚ ਅਸੀਂ ਸੂਏ ਕਹਿ ਦਿੰਦੇ ਹਾਂ, ਉਹ ਨਿਕਲਦੇ ਨੇ। ਆਸੇ ਪਾਸੇ ਹਰਿਆਲੀ ਬਹੁਤ ਜ਼ਿਆਦਾ, ਦਰਖਤ ਨੇਗੇ ਤੇ ਪੰਛੀ, ਕਿਉਂਕਿ ਜਦੋਂ ਪਾਣੀ ਤੇ ਨਹਿਰਾਂ ਆਈਆਂ ਉੱਥੇ ਫਿਰ ਪੰਛੀ ਵਗੈਰਾ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ। ਆਹ ਵੱਡੀ ਨਹਿਰ ਆ, ਇਹ ਇਹਦੀਆਂ ਝਾਲਾਂ ਨੇਗੀਆਂ। ਆਹ ਦੇਖੋ ਪਾਣੀ ਡਿੱਗਦਾ ਇੱਧਰੋਂ, ਹਨਾ। ਬੜਾ ਵਧੀਆ ਦ੍ਰਿਸ਼ ਹੁੰਦਾ ਇੱਥੇ ਹਮੇਸ਼ਾ। ਤੇ ਇੱਥੇ ਜੇ ਨਾ ਥੋੜ੍ਹਾ ਜਿਹਾ ਪਾਣੀ ਘੱਟ ਹੋਵੇ ਫਿਰ ਮੱਛੀਆਂ ਵੀ ਰਹਿੰਦੀਆਂ ਹੁੰਦੀਆਂ ਨੇਗੀਆਂ, ਤਾਰੀਆਂ ਲਾਉਂਦੀਆਂ ਪਾਣੀ 'ਚ। ਇਹ ਸਵੇਰ ਦੀ ਸੈਰ ਸਮੇਂ ਮੈਂ ਆਪ ਤਾਂ ਸੈਰ ਕਰਨੀ ਹੁੰਦੀ ਆ, ਮੈਂ ਸਾਰਿਆਂ ਨੂੰ ਦਿਖਾ ਦਿੰਦਾ ਹੁੰਦਾ ਵੀ ਐਂ ਜੇ ਆ ਦੇਖੋ ਮਾਹੌਲ ਆ, ਦੇਖੋ ਪੰਛੀ। ਇੱਥੇ ਨਾ ਇਸ ਸਮੇਂ ਉਹ ਹੁੰਦਾ ਗਾ ਵੀ ਬੰਦੇ ਦੀ ਸਾਰੀ ਥਕਾਨ ਖਤਮ ਹੋ ਜਾਂਦੀ ਹੈ, ਬੰਦਾ ਤੰਦਰੁਸਤੀ ਫੀਲ ਕਰਦਾ, ਕਿਉਂਕਿ ਕਾਰਨ ਵੱਖੋ ਵੱਖਰੇ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਨੇਗੀਆਂ, ਪਾਣੀ ਦਾ ਸ਼ੋਰ ਹੁੰਦਾ ਅਤੇ ਠੰਡਾ ਮੌਸਮ ਹੁੰਦਾ, ਬੜੀ ਸੋਹਣੀ ਆਸੇ ਪਾਸੇ ਪੌਦਿਆਂ ਦੇ ਪਾਣੀ ਦੀ ਖੁਸ਼ਬੂ ਹੁੰਦੀ ਆ, ਤਾਹਾਂ ਪੰਛੀ ਕੋਈ ਆਪੋ ਆਪਦੇ ਕੰਮਾਂ ਨੂੰ ਜਾਂਦੇ ਦਿੰਦੇ ਨੇ। ਥੱਲੇ ਆਹ ਦੇਖੋ, ਜਿਵੇਂ ਆਹ ਕਬੂਤਰ ਫਿਰਦੇ ਆ, ਐ ਪੰਛੀ ਦਿਸੀ ਜਾਂਦੇ ਆ, ਬੰਦਾ ਸਾਰਾ ਕੰਮ ਧੰਦਾ ਭੁੱਲ ਜਾਂਦਾ। ਦੇਖੋ ਹੁਣ ਆਹ ਜਾਂਦਾ ਲੈ, ਮੈਂ ਇਹੀ ਗੱਲ ਕਹਿੰਦੀ ਵੀ ਇਹਦਾ ਡਾਰਾਂ 'ਚ ਜਾਂਦੇ ਹੁੰਦੇ, ਅੱਜ ਕੱਲ੍ਹ ਇਕੱਲਾ ਇਕੱਲਾ ਦਿਸ ਰਿਹਾ। ਆਪੋ ਆਪਦੇ ਕੰਮਾਂ ਨੂੰ ਐ ਜਾਂਦੇ ਆ, ਸ਼ਾਮ ਵਾਲੇ ਸਮੇਂ ਵਾਪਸ ਆਉਂਦੇ ਦੀਂਹਦੇ ਹੁੰਦੇ ਆ। ਆਪਾਂ ਇਨਸਾਨ ਇਨਸਾਨ ਹੀ ਕਹਿੰਦੇ ਵੀ ਇਨਸਾਨ ਹੀ ਕੰਮਾਂ 'ਤੇ ਆ, ਹਰ ਇੱਕ ਜੀਵ ਜੰਤੂ ਆਪੋ ਆਪਦੇ ਕੰਮਾਂ 'ਤੇ ਜਾਂਦਾ ਗਾ। ਅਤੇ ਸਭ ਤੋਂ ਵਧੀਆ ਗੱਲ ਇਹ ਹੈ ਵੀ ਇਸ ਸਮੇਂ ਬੰਦਾ ਫਿਰ ਆਪਦੇ ਆਪ ਨੂੰ ਜਾਂ ਆਪਦੀਆਂ ਬਿਮਾਰੀਆਂ, ਕੰਮ ਧੰਦੇ, ਟੈਨਸ਼ਨਾਂ ਸਾਰਾ ਕੁਛ ਭੁੱਲ ਜਾਂਦਾ ਅਤੇ ਇਹੀ ਚੀਜ਼ਾਂ ਯਾਦ ਰਹਿ ਜਾਂਦੀਆਂ ਸੈਰ ਕਰਨ ਸਮੇਂ। ਆਹ ਦੇਖੋ, ਫਿਰਦੇ ਆ ਪੰਛੀ ਸੜਕਾਂ 'ਤੇ, ਸੂਰਜ ਸਾਹਮਣੇ ਖੜ੍ਹਿਆ। ਆਹ ਸਾਡੇ ਦਰਖਤ ਇਸ ਵਾਰ ਨਿੰਮ ਹਰੇ ਨਹੀਂ ਸੀ ਹੋਏ, ਹੁਣ ਬਹੁਤ ਲੇਟ ਹੋਣ ਲੱਗਿਆ, ਥੋੜ੍ਹੇ ਥੋੜ੍ਹੇ ਲੱਗ ਗਏ ਹਰੇ ਹੋਣੇ ਵੀ। ਅਤੇ ਇਹ ਦ੍ਰਿਸ਼ ਸੀ ਦੋਸਤੋ, ਕਿਵੇਂ ਲੱਗਿਆ ਦੱਸਿਓ ਜ਼ਰੂਰ, ਹੈ ਨਾ। ਆਹ ਦੇਖੋ ਕੰਮ ਤੇ ਜਾਂਦੇ ਪੰਛੀ। ਠੀਕ ਆ ਜੀ, ਧੰਨਵਾਦ।